ਪੰਜਾਬ ਪੁਲਿਸ ਦੀ STF ਨੇ ਇੱਕ ਅੱਜ ਡਰੱਗ ਇੰਸਪੈਕਟਰ ਫੜਿਆ, ਜਿਹਦਾ ਨਾਮ ਹੈ ਸੁਸ਼ਾਂਤ ਮਿੱਤਲ। ਡਰੱਗ ਇੰਸਪੈਕਟਰ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰਿਹਾ ਹੈ ਤੇ ਇਹਦਾ ਜ਼ਿਆਦਾਤਰ ਮੈਡੀਕਲ ਸਟੋਰਾਂ ਨਾਲ ਸੰਬੰਧ ਹੁੰਦਾ ਹੈ। ਦਵਾਈਆਂ ਚੈੱਕ ਕਰਨੀਆਂ, ਐਕਸਪਾਇਰੀਆਂ ਚੈੱਕ ਕਰਨੀਆਂ, ਸ਼ਡਿਊਲ H drugs, E drugs ਵੀ ਇਹ ਰੱਖ ਸਕਦੇ ਆ ਜਾਂ ਨਾ ਰੱਖ ਸਕਦੇ ਆ, ਐਕਸਪਾਇਰੀ ਹੋਈਆਂ, ਬੈਚ ਨੰਬਰ ਕੀ ਸਹੀ ਹੈ, ਜਨਰਿਕ, ਜਨਰਲ, ਐਥੀਕਲ ਜੋ ਮੈਡੀਸਨ ਹੁੰਦੀ ਹੈ। ਇਹ ਮੈਡੀਕਲ ਸਟੋਰਾਂ ਦੀ ਮਿਲੀ ਭੁਗਤ ਨਾਲ ਜੇਲ੍ਹਾਂ ਦੇ ਵਿੱਚ ਨਸ਼ਾ ਸਪਲਾਈ ਕਰਦਾ ਸੀ। ਦੇਖੋ ਕਿੱਡੀ ਵੱਡੀ ਤਾਰ ਜੁੜੀ ਹੈ ਬੰਦੇ ਦੀ। ਹੁਣ ਜਦੋਂ ਪੁਲਿਸ ਮੈਡੀਕਲ ਸਟੋਰ ਤੇ ਰੇਡ ਮਾਰਦੀ ਹੈ, ਜੇ ਉਹਨਾਂ ਨੂੰ ਕੋਈ ਇਤਰਾਜ਼ਯੋਗ ਜਾਂ NDPS act ਤਹਿਤ ਕੋਈ ਚੀਜ਼ ਮਿਲਦੀ ਹੈ, ਉਹ ਤੋਂ ਡਰੱਗਜ਼ ਮਿਲਦੀ ਹੈ, ਇੱਕ ਰੂਲ ਹੈ ਵੀ ਉੱਥੇ ਮੌਕੇ ਤੇ ਡਰੱਗ ਇੰਸਪੈਕਟਰ ਨੂੰ ਬੁਲਾਇਆ ਜਾਂਦਾ ਹੈ। ਵੀ ਡਰੱਗ ਇੰਸਪੈਕਟਰ ਦੱਸਦਾ ਵੀ ਭਾਈ ਇਹ NDPS act 'ਚ ਆਉਂਦੀ ਹੈ ਜਾਂ ਨਾ ਆਉਂਦੀ ਹੈ, ਜਾਂ ਈਚ ml ਕੋਈ ਲਿਕੁਇਡ ਹੈ, ਟੇਬਲੇਟ ਹੈ, ਈਚ ml contains ਕਿੰਨੀ ਮਾਤਰਾ ਇਹ 'ਚ, ਔਰ ਟੇਬਲੇਟ ਦੇ ਵਿੱਚ ਕਿੰਨੀ ਮਾਤਰਾ ਹੈ, ਔਰ ਕੈਪਸੂਲ ਦੇ ਵਿੱਚ ਕਿੰਨੀ ਮਾਤਰਾ ਹੈ, ਟੀਕਿਆਂ ਦੇ ਵਿੱਚ ਕਿੰਨੀ ਮਾਤਰਾ ਹੈ। ਚਾਰ ਰੂਪ ਦੇ ਵਿੱਚ ਮੈਡੀਸਨ ਮਿਲਦੀ ਹੈ ਆਪਾਂ ਨੂੰ: ਕੈਪਸੂਲ, ਗੋਲੀਆਂ, ਸਿਰਪ, ਪੀਣ ਵਾਲੀ ਦਵਾਈ ਤੇ ਇੰਜੈਕਸ਼ਨ। ਇਸ ਬੰਦੇ ਦਾ ਨੈਟਵਰਕ ਬਹੁਤ ਵੱਡਾ ਸੀ ਕਾਫੀ। ਇਹ ਬਿਨਾਂ ਮਨਜ਼ੂਰੀ ਤੋਂ ਵਿਦੇਸ਼ੀ ਟੂਰ ਲਾਇਆ ਆ। 9 ਕਰੋੜ ਰੁਪਈਆ ਇਹਦਾ ਨਗਦ ਬੈਂਕਾਂ ਦੇ ਵਿੱਚ ਹੈ, ਜਿਹੜਾ ਪੁਲਿਸ ਨੇ, STF ਨੇ ਫਰੀਜ਼ ਕਰਤਾ। ਔਰ ਫਲੈਟ ਹੈ ਜੀਰਕਪੁਰ, ਪਲਾਟ ਨ ਸਿਉਣਾ ਇਹਦੇ ਕੋਲੇ 2.5-3 ਕਿੱਲੋ ਦੱਸਦੇ ਹੈ, ਜ਼ਮੀਨ ਹੈ। ਤੇ ਜੇਲ੍ਹਾਂ ਦੇ ਵਿੱਚ ਇਹ ਜਿਹੜਾ ਹੈਗਾ ਨੈਟਵਰਕ ਰਾਹੀਂ ਤਸਕਰੀ ਕਰਦਾ ਸੀ ਬਹੁਤ ਵੱਡੀ, ਮਤਲਬ ਕਿ ਹਜ਼ਾਰਾਂ ਕਰੋੜ ਰੁਪਏ ਦੀ ਇੱਕ ਜਾਇਦਾਦ ਬਣਾ ਗਿਆ, ਜਿਹੜਾ ਕਿ ਡਰੱਗ ਇੰਸਪੈਕਟਰ ਹੈ। ਹੁਣ ਇਹਨੂੰ ਫੜਨ ਵਾਸਤੇ ਯੋਜਨਾ ਬਣਾਈ ਗਈ, ਪੰਜਾਬ ਸਰਕਾਰ ਦੀ ਨੀਤੀ ਘੜੀ ਗਈ ਵੀ ਇਸ ਤਰ੍ਹਾਂ ਇਹਨੂੰ ਫੜਨਾ ਹੈ। ਤਾਂ ਦੱਸਿਆ ਜਾਂਦਾ ਵੀ ਮੌੜ, ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ ਇਹ ਬੰਦਾ ਜਿਹੜਾ ਨਸ਼ਾ ਸਪਲਾਈ ਕਰਦਾ ਹੈ। ਹੁਣ ਇਹ ਫਾਜ਼ਿਲਕਾ ਲੱਗਿਆ ਹੋਇਆ, ਫਾਜ਼ਿਲਕਾ ਲੱਗਿਆ ਹੋਇਆ, ਉੱਥੋਂ ਇਹ ਰਵਾਨਗੀ ਕਰਦਾ ਹੈ।
ਹੁਣ ਜਿਹੜੀ ਗੱਲ ਆਪਾਂ ਵੇਖੋ, ਗੁਰੂ ਘਰਾਂ ਦੇ ਵਿੱਚ ਜਾਂਦੇ ਆ, ਉੱਥੇ ਕੋਈ ਨਾ ਕੋਈ ਵਿਵਾਦ ਮਿਲਦਾ। ਮੈਡੀਕਲ ਲਾਈਨ ਨਾਲ ਸੰਬੰਧਿਤ ਬੰਦੇ ਨੂੰ ਇੱਕ ਰੱਬ ਦਾ ਰੂਪ ਸਮਝਿਆ ਜਾਂਦਾ, ਤੇ ਹੁਣ ਇਹਨਾਂ ਤੋਂ ਵੀ ਯਕੀਨ ਉੱਠ ਗਿਆ। ਇੱਥੇ ਇੱਕ ਮਾਨਸਾ ਵੀ ਸੀ ਡਰੱਗ ਇੰਸਪੈਕਟਰ, ਉਹ ਪਿੱਛੇ 2012 ਚ ਡਿਸਮਿਸ ਕਰਤਾ ਸੀ ਸਰਕਾਰ ਨੇ। ਉਹਦੀ ਘਰ ਵਾਲੀ ਕਹਿੰਦੀ ਸੀ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ, ਬਾਹਰੋਂ ਨਾ ਲੌਕ ਲਾ ਕੇ ਹਸਪਤਾਲ 'ਚ ਜਾਂਦਾ। ਅਸੀਂ ਵੀ ਉਹਨੂੰ ਮਿਲੇ ਸੀ ਵੀ ਆਹ ਮੈਡੀਕਲ ਸਟੋਰ ਤੇ ਨਸ਼ਾ ਵਿਕਦਾ, ਬਸ ਆਊਂ ਗਾਊਂ ਜੇ ਕਰ ਗਿਆ ਤਾਂ 3 ਕੁ ਦਿਨਾਂ ਬਾਅਦ ਚੱਕ ਲਿਆ, ਫਿਰ ਉਹ ਡਿਸਮਿਸ ਹੋ ਗਿਆ। ਫਿਰ ਉਹ ਖੁਲਾਸੇ ਨਿਕਲੇ ਵੀ ਘਰੇ ਪਰੇਸ਼ਾਨ ਕਰਦਾ, ਉਹਨੂੰ ਲੌਕ ਲਾ ਕੇ ਜਾਂਦਾ ਸੀ, ਬਾਹਰੋਂ ਆ ਕੇ ਖੋਲ੍ਹਦਾ ਉਹਨਾਂ ਨੂੰ, ਸਭ ਤੋਂ ਵੱਡੀ ਕੈਦ ਕਰਦਾ ਸੀ। ਇਹੀ ਕੰਮ ਇਹਦਾ ਨਿਕਲੂਗਾ। ਹੁਣ ਕਿੰਨਾ ਸੋਨਾ, ਵਿਦੇਸ਼ੀ ਕਰੰਸੀ, ਰਿਸ਼ਤੇਦਾਰਾਂ ਦੇ ਨਾਂ ਤੇ ਜਾਇਦਾਦ, ਵਿਦੇਸ਼ੀ ਟੂਰ ਬਿਨਾਂ ਮਨਜ਼ੂਰੀ ਤੋਂ। ਤੇ ਹੁਣ ਇਹਦੀ ਇਨਵੈਸਟੀਗੇਸ਼ਨ ਹੋਊਗੀ, ਤਫਤੀਸ਼ ਹੋਊਗੀ, ਰਿਮਾਂਡ ਤੇ ਲਊਗੀ STF, ਤੇ ਹੋ ਸਕਦਾ ਵਿਦੇਸ਼ਾਂ ਦੇ ਵਿੱਚ ਜਾਇਦਾਦ ਹੋਵੇ, ਹੈਰੋਇਨ ਜਾਂ ਕੋਈ ਸਪਲਾਈ ਕਰਦਾ ਹੋਵੇ। ਹੁਣ ਡਰੱਗ ਇੰਸਪੈਕਟਰ ਨੇ ਜੋ ਮੋਹਰ ਲਾਤੀ, ਉਹ ਪ੍ਰਮਾਣ ਹੈ। ਖਾਲੀ ਕੈਪਸੂਲ ਮਿਲ ਜਾਂਦੇ ਹੈ, ਉਹ ਪ੍ਰਿੰਟਡ ਕਰਾਏ ਜਾਂਦੇ ਹੈ, ਉਹਦੇ ਖਾਲੀ ਕੈਪਸੂਲ ਮਿਲ ਜਾਂਦੇ ਹੈ 50 ਕੁ ਰੁਪਏ ਦੇ 100, ਉਹ ਪ੍ਰਿੰਟਡ ਹੋ ਜਾਂਦੇ ਆ, ਰਣਵੈਕਸੀ ਜੋ ਮਰਜ਼ੀ ਕਰ ਲਓ, ਅੱਜ ਕੱਲ੍ਹ ਜੋ ਜੋ ਸਾਰੀਆਂ ਸਟੈਂਪਾਂ ਮਿਲਦੀਆਂ। ਹੁਣ ਉਹ ਕੈਪਸੂਲ ਦੇ ਵਿੱਚ ਜੋ ਮਰਜ਼ੀ ਪਾ ਲਓ ਸਮਾਨ, ਹੈਰੋਇਨ ਪਾ ਲਓ, ਸਮੈਕ ਪਾ ਲਓ, ਚਿੱਟਾ ਪਾ ਲਓ, ਵੱਡੇ ਕੈਪਸੂਲ ਮਿਲ ਜਾਂਦੇ ਨੇ। ਤਾਂ ਹੋ ਸਕਦਾ ਹੈ ਪ੍ਰਿੰਟਡ ਕਰਕੇ ਕੰਪਨੀਆਂ ਨਾਲ ਗੱਲ ਕਰਕੇ ਉੱਥੇ ਸਪਲਾਈ ਭੇਜਦਾ ਹੋਵੇ। ਹੁਣ ਜੇਲ੍ਹਾਂ 'ਚ ਵੀ ਇਹ ਜਾਂਦੇ ਆ ਡਾਕਟਰਾਂ ਦੇ ਜਿਹੜੇ ਮੈਡੀਸਨ ਨਾਲ ਰਿਲੇਟਡ ਹੈ ਇਹ। ਹੁਣ ਡਰੱਗ ਇੰਸਪੈਕਟਰ ਨੇ ਪਾਸ ਕਰਨੀ ਹੈ ਨਾ ਬਾਹਰੋਂ ਵੀ ਆਹ ਦਵਾਈ ਭੇਜ ਦਿਓ, ਤੇ ਅੰਦਰ ਉਹਨਾਂ ਨਾਲ ਗੰਢ ਤੁੱਪ ਹੈ, ਗੰਢ ਤੁੱਪ ਹੈ, ਤੇ ਉਹ ਦਵਾਈ ਚਲੀ ਗਈ, ਕੈਪਸੂਲ ਚਲੇ ਗਏ, ਗੋਲੀਆਂ ਚਲੀਆਂ ਗਈਆਂ, ਉੱਤੇ ਸਟੈਂਪ ਲੱਗੀ ਹੈ ਵੀ ਇਹ ਪੈਰਾਸੀਟਾਮੋਲ ਹੈ। ਹੁਣ ਹਰੇਕ ਕੈਦੀ ਦਾ ਸਿਰ ਦੁਖਦਾ, ਲੇਕਿਨ ਉਹਦੇ ਵਿੱਚ ਕਲੋਨਾਜ਼ੀਪਾਮ, ਲੋਰਾਜ਼ੀਪਾਮ, ਪ੍ਰੈਗਾਬੈਲਿਨ, ਜੋ ਆਹ ਆਪਣੇ ਨਸ਼ੇ ਦੇ ਕੈਪਸੂਲ ਨਾਲ ਆਉਂਦੀ ਹੈ, ਉਹ ਇਹ ਬੰਦਾ ਭੇਜਦਾ ਸੀ। ਹੁਣ ਇਹਦੇ ਵਿੱਚ ਜਿਹੜੇ ਮੈਨੂਫੈਕਚਰ ਹੈ, ਉਹਨਾਂ ਨੂੰ ਵੀ ਫੜਨਾ ਚਾਹੀਦਾ। ਪੁਲਿਸ ਨੂੰ ਇੱਕ ਅਸੀਂ ਬੇਨਤੀ ਕਰਦੇ ਹਾਂ, ਫੜਿਆ ਬਹੁਤ ਬਹੁਤ ਧੰਨਵਾਦ, ਪਰ ਹਰ ਐਂਗਲ ਤੋਂ ਜਾਂਚ ਕਰੋ ਵੀ ਇਹ ਪ੍ਰਿੰਟਡ ਕਿੱਥੋਂ ਕਰਾਉਂਦਾ ਰਿਹਾ ਔਰ ਮੈਡੀਸਨ ਹੈ ਜਿਹੜੀ ਮੈਨੂਫੈਕਚਰ ਕਿੱਥੋਂ ਕਰਾਉਂਦਾ ਰਿਹਾ, ਮਾਰਕੀਟਡ ਕੌਣ ਸੀ, ਬੈਚ ਨੰਬਰ ਕਿਵੇਂ ਲਾਉਂਦਾ ਰਿਹਾ, ਕਿਹਤੋਂ ਬਿੱਲ ਲੈਂਦਾ ਰਿਹਾ ਫਰਜ਼ੀ, ਜਦੋਂ ਮੈਡੀਸਨ ਹੀ ਉਹਦੇ 'ਚ ਐਨਡੀਪੀਐਸ ਐਕਟ ਵਾਲੀ ਹੈ, ਨਾਰਕੋਟਿਕ ਵਾਲੀ ਹੈ। ਇਹਦੇ ਤੇ ਹੁਣ ਇੱਕ ਪਰਚਾ ਦਰਜ ਹੋਇਆ ਜਿਹੜਾ 29 ਤੇ 59 ਐਨਡੀਪੀਐਸ ਐਕਟ ਦੀ ਧਾਰਾ।
ਕਿੱਥੇ ਰੱਖਦਾ ਇਹ। ਤੇ ਨਾਲ ਇਹ ਤੇ ਜਿਹੜਾ ਹੈਗਾ ਕ੍ਰਿਮੀਨਲ ਪਰਚਾ ਦਰਜ ਹੋਇਆ, ਨਾਲ ਫਿਰ ਇਹ ਤੇ ਹੁਣ ਪੀਸੀ ਐਕਟ ਦਾ ਹੋਊਗਾ, ਪ੍ਰੀਵੈਂਸ਼ਨ ਆਫ ਕਰਪਸ਼ਨ, ਆਮਦਨ ਤੋਂ ਵੱਧ ਜਾਇਦਾਦ। ਫਿਰ ਹੋ ਸਕਦਾ ਇਹਦੇ ਘਰੇ ਕੋਈ ਵਿਦੇਸ਼ ਸ਼ਰਾਬ ਮਿਲਿਆ ਹੋਵੇ, ਐਕਸਾਈਜ਼ ਦਾ ਅੱਡ ਹੋਊਗਾ। ਹੋ ਸਕਦਾ ਕੋਈ ਨਜਾਇਜ਼ ਅਸਲਾ ਹੋਵੇ, ਫਿਰ ਉਹ ਆਰਮਜ਼ ਐਕਟ ਅੱਡ ਲੱਗੂਗਾ, ਵੱਧ ਗਿਆ ਕੰਮ। ਸੋ ਇਹੋ ਜਿਹੇ ਬੰਦੇ ਨੂੰ ਅਸੀਂ ਇਹ ਕਹਿੰਦੇ ਆ ਵੀ ਕਿਸੇ ਦੀ ਜ਼ਿੰਦਗੀਆਂ ਨਾਲ ਖਿਲਵਾੜ ਕਰਨਾ, ਜੇ ਉਹਨੇ ਆਬੋ ਧਾਬੀ ਜਾਂ ਮੁਸਲਮ ਕੰਟਰੀਆਂ 'ਚ ਹੁੰਦਾ ਤਾਂ ਇਹਦੇ ਗੋਲੀ ਮਾਰੀ ਜਾਂਦੀ। ਹੁਣ ਕਿੰਨਾ ਖਰਚ ਆਊ ਸਰਕਾਰ ਦਾ ਸਾਡੀ ਦਾ? ਚਲੋ ਉਹ ਤਾਂ ਹੈਗਾ ਵੀ ਐਨਡੀਪੀਐਸ ਐਕਟ ਦੇ ਵਿੱਚ ਜਿਹੜੀ ਜਾਇਦਾਦ ਬਣਾਈ ਹੁੰਦੀ ਹੈ, ਉਹ ਸਰਕਾਰ ਉਹ ਤੇ ਕਬਜ਼ਾ ਕਰ ਲੈਂਦੀ ਹੈ। ਉਹ ਹੋ ਗਿਆ, ਹੋ ਜਾਊਗਾ, ਉਹਦੀ ਪੈਰਵਾਈ ਕਰ ਦੇਣਗੇ ਇਹ। ਉਹ ਵੀ ਜਦੋਂ ਅਕਿਊਜ਼ਡ ਸਾਬਤ ਹੋ ਗਿਆ, ਜੋ ਦੋਸ਼ੀ ਕਰਾਰ ਦੇਤਾ। ਪਰ ਸਾਡੀ ਸਰਕਾਰ ਦੇ ਕਿੰਨੇ ਉਹਦੇ ਪੈਸੇ ਬਰਬਾਦ ਹੋ ਜਾਣੇ ਆ, ਕਿੰਨੇ ਹਰ ਐਂਗਲ ਤੋਂ ਪੁਲਿਸ ਕੰਮ ਕਰੂਗੀ, ਕਿੰਨਾ ਸਮਾਂ ਬਰਬਾਦ ਹੋ ਜਾਊਗਾ। ਫਿਰ ਟ੍ਰਾਇਲ ਚੱਲੂਗਾ ਸਾਲ ਡੇਢ ਸਾਲ, ਅੱਗੇ ਸਰਕਾਰਾਂ ਬਦਲ ਜਾਂਦੀਆਂ, ਫਿਰ ਨਵੇਂ ਆ ਜਾਂਦੇ ਆ, ਫਿਰ ਬਾਦਲ ਵਰਗੇ ਸਜ਼ਾ ਮਾਫ ਕਰ ਜਾਂਦੇ ਨੇ ਵੀ ਛੱਡੋ ਜੀ, ਤਾਂ ਐ ਸੀਗਾ। ਜਦੋਂ ਜੇ ਅਦਾਲਤ ਨੇ ਸਜ਼ਾ ਕਰਤੀ, ਸਰਕਾਰਾਂ ਘਟਾ ਦਿੰਦੀਆਂ ਨੇ। ਮਤਲਬ ਕਿ ਵੀ ਇੱਥੋਂ ਦਾ ਢਾਂਚਾ ਜਿਹੜਾ ਸਿਸਟਮ ਹੈ, ਉਹ ਕੋਈ ਬਹੁਤਾ ਵਧੀਆ ਨਹੀਂ। ਜਿਵੇਂ ਹੁਣ ਮੁਸਲਿਮ ਕੰਟਰੀ, ਅਸੀਂ ਉਹਦੀ ਬਹੁਤ ਤਹਿ ਦਿਲੋਂ ਉੱਥੇ ਧੰਨਵਾਦ ਕਰਦੇ ਹਾਂ ਕਿ ਮਤਲਬ ਜੇ ਕਿਸੇ ਨਾਲ ਕੋਈ ਜ਼ਿਆਦਤੀ ਹੁੰਦੀ ਹੈ, ਸਪੈਸੀਫਿਕ ਜੁਰਮ ਕਰਦਾ ਹੈ, ਤਾਂ ਉੱਥੋਂ ਦੀ ਪਬਲਿਕ ਡਲੇ ਮਾਰ ਕੇ ਮਾਰਦੀ ਹੈ, ਜਾਂ ਮਤਲਬ ਉੱਥੇ ਗੋਲੀ ਦਾ ਆਰਡਰ ਹੈ ਵੀ ਇਹਦੇ ਗੋਲੀ ਮਾਰੋ, ਜਾਂ ਫਾਂਸੀ ਲਮਕਾਉਂਦੇ ਆ ਉਹ, ਜਿਹਨੂੰ ਆਪਾਂ ਕਹਿੰਦੇ ਆ ਵੀ ਚੁਰਾਹੇ ਦੇ ਵਿੱਚ ਫਾਹਾ ਹੀ ਲਾਉਣਾ, ਉਹ ਸਭ ਤੋਂ ਵਧੀਆ ਚੀਜ਼ ਹੈ। ਹੁਣ ਇਹੋ ਜਿਹਾ ਬੰਦਾ ਕਿਸ ਸਜ਼ਾ ਦਾ ਹੱਕਦਾਰ ਹੈ? ਇਹ ਬੰਦਾ ਫਾਹੇ ਦਾ ਹੱਕਦਾਰ ਹੈ, ਲੋਕਾਂ ਦੇ ਸਾਹਮਣੇ ਲਾਇਆ ਜਾਵੇ। ਹੁਣ ਲੋਕਾਂ ਦੇ ਧੀ ਪੁੱਤ, ਕਿਸੇ ਨੂੰ ਆਸਾਂ ਹੁੰਦੀਆਂ ਵੀ ਸਾਡਾ ਯਾਰ ਬੱਚਾ ਪੜ੍ਹਦਾ ਹੈ, ਪੜ੍ਹਨ ਤੋਂ ਬਾਅਦ ਘਰ ਦੀ ਗਰੀਬੀ ਨੂੰ ਦੂਰ ਕਰੂਗਾ, ਅਫਸਰ ਲੱਗੂਗਾ, ਕੋਈ ਬਿਜ਼ਨਸ ਕਰੂਗਾ, ਨੌਕਰੀ ਲੈ ਕੇ ਕਾਰੋਬਾਰ ਕਰੂਗਾ, ਫਿਰ ਵਿਆਹ ਕਰਾਂਗੇ, ਸਾਡਾ ਪਰਿਵਾਰ ਖਿੜਿਆ ਰਹੂਗਾ। ਪਰ ਇਹ ਲੋਕ ਆ ਜਿਹੜੇ ਬਰਬਾਦੀ ਦੇ ਰਾਹ ਬੱਚਿਆਂ ਨੂੰ ਪਾਉਂਦੇ ਨੇ। ਫਿਰ ਇਹਨਾਂ ਦੇ ਵਿੰਗ ਬਣਾਏ ਵੇ, ਸੁਸਾਇਟੀਆਂ ਬਣਾਈਆਂ, ਲੋਕ ਛੱਡੇ ਹੁੰਦੇ ਨੇ ਵੀ ਆਹ ਬੱਚੇ ਨੂੰ ਕਿਵੇਂ ਖਰਾਬ ਕਰਨਾ ਹੈ, ਕਾਲਜਾਂ ਦੇ ਪ੍ਰਧਾਨ ਬਣਾਉਣਾ, ਫਿਰ ਕੋਲੋਂ ਖਰਚਾ ਕਰਨਾ, ਕੇਰਾਂ ਨਸ਼ੇ ਤੇ ਲਾਉਣਾ, ਫਿਰ ਉਹ ਤੋਂ ਜਿਹੜਾ ਹੈਗਾ ਰਿਕਵਰੀ ਕਰਾਉਣੀ ਪੈਸੇ ਦੀ, ਸਮਾਨ ਵੇਚਣਾ ਆਪਦਾ, ਫਿਰ ਉਹਨੂੰ ਤਸਕਰ ਬਣਾਉਣਾ ਵੀ ਅੱਗੇ ਸਪਲਾਈ ਕਰੇਗਾ, ਤੈਨੂੰ ਇੰਨੇ ਕੈਪਸੂਲ, ਗੋਲੀਆਂ, ਸ਼ੀਸ਼ੀਆਂ ਫ੍ਰੀ ਮਿਲ ਜਾਣਗੀਆਂ, ਫਿਰ ਉਹਦੀਆਂ ਗੱਡੀਆਂ ਨੂੰ ਵਰਤਣਾ। ਵੱਡਾ ਲੰਮਾ ਜੁਗਾੜ ਹੈ ਇਹ।
ਸੋ ਪੰਜਾਬ ਸਰਕਾਰ ਦਾ ਅਸੀਂ ਇਸ ਗੱਲ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪੰਜਾਬ ਪੁਲਿਸ ਦੇ ਜਿਹੜਾ ਹੈਗਾ ਵਿੰਗ STF ਦਾ, ਉਹਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਕਿ ਇਹੋ ਜਿਹੇ ਬੰਦੇ ਨੂੰ ਫੜਿਆ। ਤਾਂ ਪੁਲਿਸ ਨੂੰ ਹੁਣ ਬੇਨਤੀ ਹੈ ਕਰਦੇ ਹਾਂ ਅਸੀਂ, ਜਿਹੜੇ ਇਹਦੇ ਮੁਖੀ ਨੇ ਜਾਂ ਇਸ ਦੀ ਤਫਤੀਸ਼ ਕਰ ਰਹੇ ਆ, ਚਾਹੇ CI ਵਾਲੇ ਕਰ ਰਹੇ ਆ, ਚਾਹੇ STF ਦੇ ਅੱਡ ਅਲੱਗ ਵਿੰਗ ਵਾਲੇ ਆਪ ਇੰਟਰੋਗੇਟ ਕਰ ਰਹੇ ਆ, ਵੀ ਭਾਈ ਇੱਥੇ ਹੁਣ ਵਿਕ ਨਾ ਜਾਇਓ ਤੇ ਇਸ ਦੀ ਜੜ ਤੱਕ ਜਾਇਓ, ਜੋ ਜੋ ਭਾਗੀਦਾਰ ਹੈ ਤੇ ਉਸ ਬੰਦੇ ਨੂੰ ਬਖਸ਼ਿਆ ਨਾ ਜਾਵੇ। ਅਸੀਂ ਹਰ ਵੀਡੀਓ 'ਚ ਕਹਿੰਦੇ ਹੁੰਦੇ ਆ ਕਿ ਰਿਸ਼ਵਤ, ਭ੍ਰਿਸ਼ਟਾਚਾਰੀ ਤੇ ਨਸ਼ੇ ਵਾਲੇ ਬੰਦੇ ਨੂੰ ਕਦੇ ਵੀ ਬਖਸ਼ਣਾ ਨਹੀਂ ਚਾਹੀਦਾ ਤੇ ਅੰਤ ਉਹਦਾ ਮਾੜਾ ਹੁੰਦਾ ਹੀ ਹੁੰਦਾ। ਅੰਤ ਇਸ ਬੰਦੇ ਦਾ ਮਾੜਾ ਹੋਊਗਾ, ਘਰ ਦੇ ਵੀ ਦੁਖੀ ਹੋਣਗੇ, ਕਿਉਂਕਿ ਪੈਸਾ ਜਦੋਂ ਜ਼ਿਆਦਾ ਅਜੈਸੀ ਕਰਦਾ ਬੰਦਾ, ਹੋਰ ਰੰਗ ਭੋਗਦਾ ਹੈ। ਤੇ ਇਹਦੇ ਜਿਹੜਾ ਹੈਗਾ ਡੂੰਘਿਆਈ ਨਾਲ ਜਾਂਚ ਹੋਵੇ ਤਾਂ ਕਿ ਸਾਡੀ STF ਤੇ ਕਲੰਕ ਨਾ ਲੱਗੇ ਕਿ ਭਾਈ ਇੱਥੇ ਤਫਤੀਸ਼ ਆ ਜਿਹੜੀ ਛੱਡਤੀ। ਸਾਡੀ ਹੱਥ ਪੈਰ ਜੋੜ ਕੇ ਪੰਜਾਬ ਪੁਲਿਸ ਨੂੰ ਇਹੀ ਬੇਨਤੀ ਹੈ ਵੀ ਜੋ ਜੋ ਇਹਦੇ ਭਾਗੀਦਾਰ ਹੈ, ਉਹ ਬੰਦੇ ਬਖਸ਼ੇ ਨਾ ਜਾਣ ਤੇ ਸਜ਼ਾ ਕਰਾਇਓ ਇਸ ਕੇਸ ਨੂੰ, ਇਸ ਜਾਨ ਪਾਇਓ ਕੇਸ ਦੇ ਵਿੱਚ। ਸੋ ਇਹੋ ਜਿਹੇ ਬੰਦਿਆਂ ਨੂੰ ਫੜਾਓ। ਅਸੀਂ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਨਸ਼ੇ ਤਸਕਰ ਨਾਲ ਕੋਈ ਲਿਹਾਜ਼ ਨਾ ਰੱਖੋ। ਨਸ਼ਾ ਜਿਹੜਾ ਇੱਕ ਦਿਮਾਗ ਨੂੰ ਖਰਾਬ ਕਰਦਾ, ਘਰ ਨੂੰ ਬਰਬਾਦ ਕਰਦਾ। ਉੱਜੜ ਗਏ ਵਿਹੜਿਆਂ ਦੇ ਵਿਹੜੇ, ਘਰਾਂ ਦੇ ਘਰ। ਪੈਸੇ ਨੇ ਇਸੇ ਸਰਕਲ 'ਚ ਹੀ ਤੁਰਿਆ ਜਾਣਾ, ਨਾ ਪੈਸੇ ਨਾਲ ਲੈ ਕੇ ਆਇਆ ਬੰਦਾ, ਨਾ ਨਾਲ ਜਾਣਾ। ਸੋ ਉਮੀਦ ਕਰਦੇ ਹਾਂ ਕਿ ਸਾਡੀ ਸਰਕਾਰ ਇਦੋਂ ਵੀ ਵੱਧ ਚੜ੍ਹ ਕੇ ਕੰਮ ਕਰੂਗੀ। ਤੇ ਇਹ ਜਿਹੜਾ ਡਰੱਗ ਇੰਸਪੈਕਟਰ ਹੈ, ਇਹ ਘੱਟੋ ਘੱਟ 500-700 ਕਰੋੜ ਦੀ ਜਾਇਦਾਦ ਬਣਾਈ ਬੈਠਾ, ਇੱਕ ਡਰੱਗ ਇੰਸਪੈਕਟਰ। ਉਦੋਂ ਤਾਂ ਵੱਡੇ ਡਾਕਟਰ ਪਏ ਨੇ, ਹੋਰ ਬਹੁਤ ਕੁਝ ਪਿਆ, ਫੈਕਟਰੀਆਂ ਨੇ। ਜੇ ਸਿਹਤ ਮੰਤਰੀ ਨੂੰ ਇੱਕ ਫੈਕਟਰੀਆਂ ਵਾਲੇ 1-1% ਵੀ ਦੇਣ ਨਾ ਇਮਾਨਦਾਰੀ ਨਾਲ, ਵੀ ਉੱਥੇ ਬਹਿ ਜਾਓ ਜੀ, ਕੁਝ ਨਹੀਂ ਕਰਨਾ, ਤਾਂ ਘੱਟੋ ਘੱਟ ਇੱਕ ਸਾਲ 'ਚ 500 ਕਰੋੜ ਰੁਪਇਆ ਕਮਾ ਸਕਦਾ ਆ। ਸਾਡੇ ਮਾਨਸਾ ਵਾਲਾ ਫਸ ਗਿਆ 1% ਤੇ। ਤੂੰ ਖੜ੍ਹ ਤਾਂ ਜਾ ਸਾਲ 6 ਮਹੀਨੇ, 5 ਸਾਲ ਮੰਤਰੀ ਰਹਿਣਾ ਹੈ। ਉਹ ਨਾਲੇ ਤਾਂ ਜਿਹੜੇ ਸਾਡੇ ਵਰਗਿਆਂ ਨੇ ਵੋਟ ਪਾਈ ਸੀ, ਉਹਨਾਂ ਦੀ ਬਦਨਾਮੀ ਕਰਾਤੀ, ਨਾਲੇ ਆਪਦੀ ਕਰਾਤੀ। ਇਹ ਜਿਹਿਆਂ ਨਾਲ ਰਲ ਕੇ ਇੱਥੇ ਰਿਸ਼ਵਤ ਦਾ ਧੰਦਾ ਚੱਲਦਾ। ਸੋ ਇਹੋ ਜਿਹੇ ਬੰਦੇ ਬਖਸ਼ੋ ਨਾ। ਅੱਜ ਜਿਹੜਾ ਡਰੱਗ ਇੰਸਪੈਕਟਰ ਫੜਿਆ, ਇਹਦੇ ਕੋਲੇ ਬਹੁਤ ਕੁਝ ਨਿਕਲਿਆ। 9 ਕਰੋੜ ਰੁਪਏ ਦਾ ਜਿਹੜਾ ਹੈਗਾ ਦੱਸ ਦਈਏ ਵਿਸਤਾਰ ਨਾਲ ਬੈਂਕਾਂ ਦੇ ਵਿੱਚ ਤੇ ਪਲੱਸ ਰਿਸ਼ਤੇਦਾਰਾਂ ਦੇ ਨਾਂ ਤੇ ਜਾਇਦਾਦਾਂ ਤੇ ਜੀਰਕਪੁਰ ਫਲੈਟ 2-2.5 ਕਰੋੜ ਦਾ, ਗਿੱਦੜਬਾਹਾ ਫਾਜ਼ਿਲਕਾ ਬੰਨੀ ਜ਼ਮੀਨਾਂ ਤੇ 2-2.5 ਕਿਲੋ ਸੋਨਾ, ਵਿਦੇਸ਼ੀ ਕਰੰਸੀ ਤੇ ਹੋਰ ਬਹੁਤ ਕੁਝ ਹੈ ਜਿਹੜਾ ਇਹਦੇ ਕੋਲੋਂ ਮਿਲਿਆ। ਤੇ ਹਲੇ ਅੱਗੇ ਰਿਮਾਂਡ ਤੇ ਹੈ, ਦੇਖੋ ਅੱਗੇ ਕੀ ਕੀ ਨਿਕਲਦਾ। ਇਹ ਰਵੀ ਸਿੱਧੂ ਵਾਂਗੂ ਕਈ 100 ਕਰੋੜ ਦਾ ਸਕੈਂਡਲ ਹੈ ਜਿਹੜਾ ਨਿਕਲੂ। ਇਹਦੇ ਵਿੱਚ ਬੜੇ ਮੈਡੀਕਲ ਸਟੋਰ ਵਾਲੇ, ਕੰਪਨੀਆਂ, ਫਾਰਮਾਸਿਸਟ ਹੈ ਜਿਹੜੇ, ਫਾਰਮੇਸੀਆਂ, ਕੰਪਨੀਆਂ, ਕਿੱਥੇ ਬਣੀ ਜਾਂਦਾ, ਜਾਅਲੀ ਰੈਪਰ ਲੱਗਦੇ ਆ, ਬੜੀ ਦੂਰ ਤੱਕ ਦਾ ਇਹ ਸਿਸਟਮ ਹੈਗਾ। ਸੋ ਉਮੀਦ ਕਰਦੇ ਹਾਂ ਸਾਡੀ ਸਰਕਾਰ ਇਸ ਤਰ੍ਹਾਂ ਕੰਮ ਕਰੇ ਤੇ ਸਾਰੇ ਸਰਕਾਰ ਦੇ ਦਾਗ ਧੋਤੇ ਜਾਣੇ ਆ। ਸੋ ਵੀਰੋ, ਨੌਜਵਾਨੋ, ਇਹ ਵੀਡੀਓ ਤੁਹਾਡੇ ਵਾਸਤੇ ਹੈ। ਇਹਨਾਂ ਲੋਕਾਂ ਤੋਂ ਬਚੋ, ਤੁਹਾਨੂੰ ਗਲਤ ਰਾਹ ਪਾ ਰਹੇ ਹੈ। ਨਸ਼ਿਆਂ ਤੋਂ ਗੁਰੇਜ਼ ਕਰੋ, ਆਪਣੀ ਜਵਾਨੀ ਨੂੰ ਸੰਭਾਲ ਕੇ ਰੱਖੋ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।